ਸਿੰਸ 99 ਤੋਂ ਅਰਾਊਂਡ 25 ਸਾਲ ਹੋ ਗਏ ਦਿੜਬੇ ਦੀ ਸੇਵਾ ਵਿੱਚ ਲੱਗਿਆ ਹੋਇਆ ਹੈ ਔਰ ਦਿੜਬੇ ਦੇ ਇਲਾਕੇ ਦੇ ਲੋਕਾਂ ਦਾ ਬਹੁਤ ਪਿਆਰ, ਬਹੁਤ ਸਹਿਯੋਗ ਮਿਲਿਆ ਹੈ ਤੇ ਅਸੀਂ ਬੜੇ ਰਿਣੀ ਆ ਇਸ ਸਾਰੇ ਪਰਿਵਾਰ ਦੇ। ਤੇ ਸਾਨੂੰ ਇੱਥੇ ਲੱਗਿਆ ਵੀ ਗਾਇਨੀ ਦਾ ਜਿਹੜਾ ਹੈਗਾ ਔਰ ਮੈਡੀਕਲ ਐਮਰਜੈਂਸੀ ਜਿਹੜੀ ਹੈਗੀ ਹੈ, ਉਹਦੀ ਕਿਤੇ ਨਾ ਕਿਤੇ ਘਾਟ ਹੈਗੀ ਹੈ, ਕਿਉਂਕਿ ਆਰਥੋ ਦਾ ਮੈਂ 25 ਸਾਲ ਤੋਂ ਇੱਥੇ ਕੰਮ ਕਰ ਹੀ ਰਿਹਾ ਆਲਰੇਡੀ। ਤੇ ਇਸ ਕਰਕੇ ਫਿਰ ਅਸੀਂ ਗਾਇਨੀ ਦੀ ਇੱਕ ਮੈਡਮ ਲੈ ਕੇ ਆਏ ਆ ਤੇ ਡਾਕਟਰ ਸਾਹਿਬ ਨੇ ਇੱਕ, ਜੋ ਕਿ ਮੈਡੀਕਲ ਐਮਰਜੈਂਸੀ ਦੇ ਸਪੈਸ਼ਲਿਸਟ ਨੇਗੇ। ਹੁਣ ਅਸੀਂ ਇੱਥੇ ਗਾਇਨੀ ਦਾ 24 ਆਵਰਸ, 12 ਸਾਲ ਦਾ ਐਕਸਪੀਰੀਅੰਸ ਹੈਗਾ ਮੈਡਮ ਨੂੰ, ਜੋ ਕਿ ਨਾਰਮਲ ਡਿਲੀਵਰੀ ਦਾ ਹੀ ਕਰਦੇ ਆ। 90 ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਨਾਰਮਲ ਹੀ ਹੋਵੇ, ਅਦਰਵਾਈਜ਼ ਜੋ ਪ੍ਰੀਕਾਸ਼ਨ ਹੈਗੀ ਉਹ ਹੈਗੀ ਹੈ। ਤੇ ਮੈਡੀਕਲ ਐਮਰਜੈਂਸੀ ਜਿਹੜੀ ਹੈਗੀ ਹੈ, ਉਹਦੇ ਲਈ 24/7, 24 ਘੰਟੇ ਗੇਟ ਸਾਡਾ ਖੁੱਲਾ ਮਿਲੂਗਾ, ਸਟਾਫ ਅਵੇਲੇਬਲ ਮਿਲੂਗਾ, ਪ੍ਰੋਪਰ ਸਾਡਾ ਕੁਆਲੀਫਾਈਡ ਸਟਾਫ ਹੈਗਾ, 24 ਘੰਟੇ ਅਸੀਂ ਸੇਵਾ 'ਚ ਹਾਜ਼ਰ।
ਹੋਰ ਕੀ ਕੀ ਫੈਸਿਲਿਟੀ?
ਆਪਰੇਸ਼ਨ ਥੀਏਟਰ ਸਾਡਾ ਵੈਲ ਵਧੀਆ ਹੈਗਾ ਤੇ ਵਾਰਡ ਜਿਹੜੇ ਹੈਗੇ ਸਾਡੇ ਪੂਰੇ ਟੌਪ ਦੇ ਹੈਗੇ, ਪੂਰੀ ਫੈਸਿਲਿਟੀ ਸਾਰੇ ਮਰੀਜ਼ਾਂ ਵਾਸਤੇ ਹੈਗੀ।
ਦਿੜ੍ਹਬਾ ਹਲਕਾ ਹੈਗਾ, ਸ਼ਹਿਰ ਹੈਗਾ, ਇਹ ਦਿੱਲੀ ਟੂ ਲੁਧਿਆਣਾ ਜੋ ਹਾਈਵੇ ਮੇਨ, ਉਹਦੇ ਉੱਪਰ ਸਥਿਤ ਹੈ। ਇੱਥੇ ਆਮ ਤੌਰ ਤੇ ਜੋ ਕੋਈ ਐਕਸੀਡੈਂਟ ਕੇਸ ਆਉਂਦਾ ਹੈਗਾ ਤਾਂ ਉਹਨੂੰ ਸੰਗਰੂਰ ਲੈ ਕੇ ਜਾਣਾ ਪੈਂਦਾ ਹੈ ਜਾਂ ਪਟਿਆਲੇ ਲੈ ਕੇ ਜਾਣਾ ਪੈਂਦਾ ਹੈਗਾ। ਠੀਕ ਹੈਗਾ। ਵਾਹਿਗੁਰੂ ਕਰੇ ਕੋਈ ਨਾ ਖੁਦਾ ਜੇ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਜਿਹੜਾ ਇਹ ਹਸਪੀਟਲ ਹੈ, ਇਹ ਕੈਪੇਬਲ ਹੋਏਗਾ ਉਹ ਐਮਰਜੈਂਸੀ ਨੂੰ ਅਟੈਂਡ ਕਰਨ ਦੇ ਲਈ। ਮੈਂ 17 ਸਾਲ ਕੌਰੀਆਂ ਕੰਮ ਕੀਤਾ ਹੈ, ਜਿਹੜੇ ਵੀ ਮੈਂ ਬਹੁਤ ਕੰਮ ਕੀਤੇ ਨੇ ਗਏ ਤੇ ਮੈਨੂੰ ਤਾਂ ਇਹ ਆਪਣਾ ਘਰ ਲੱਗਦਾ ਹੈਗਾ ਵੀ ਮੈਂ ਆਪਣੇ ਦੁਬਾਰੇ ਆਪਣੇ ਘਰ ਰਿਟਾਇਰਮੈਂਟ ਤੋਂ ਬਾਅਦ ਆਪਣੇ ਘਰ ਆ ਗਿਆ ਤੇ ਮੈਨੂੰ ਤਾਂ ਕੋਈ ਓਪਰਾਪਣ ਇੱਥੇ ਮਹਿਸੂਸ ਨਹੀਂ ਹੋ ਰਿਹਾ ਹੈਗਾ। ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋ ਰਹੀ ਹੈਗੀ ਤੇ ਬਹੁਤ ਹੀ ਜੋ ਸਤਿਕਾਰਯੋਗ ਸ਼ਖਸੀਅਤ ਨੇਗੀ, ਉਹਨਾਂ ਨੂੰ ਅੱਜ ਮਿਲਣ ਦਾ ਮੌਕਾ ਮਿਲਿਆ, ਸਾਰਿਆਂ ਨਾਲ ਗੱਲਬਾਤ ਹੋਈ ਹੈਗੀ ਤੇ ਮੈਨੂੰ ਪੂਰਾ ਭਰੋਸਾ ਦਵਾਉਂਦਾ ਗਾ, ਜੇਕਰ ਕੋਈ ਵੀ ਐਮਰਜੈਂਸੀ ਹੁੰਦੀ ਹੈਗੀ, ਮੈਂ ਦਿਨ ਰਾਤ ਜਿਹੜਾ ਹੈਗਾ ਗਾ ਇਹਨਾਂ ਦੇ ਸੇਵਾਵਾਂ ਦੇ ਵਿੱਚ ਇੱਥੇ ਹਾਜ਼ਰ ਰਵਾਂਗਾ।
ਦਾ ਜਿਨ੍ਹਾਂ ਨੇ ਡਾਕਟਰ ਜੀ ਨੂੰ ਬੁਲਾਇਆ ਤੇ ਸਾਰਿਆਂ ਨੇ ਸਾਨੂੰ ਬੁਲਾਇਆ ਤੇ ਚੰਗਾ ਲੱਗਿਆ ਇੱਥੇ ਆ ਕੇ। ਤੇ ਅਸੀਂ ਦੇਖਿਆ ਕਿ ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਹੀ ਆ ਵੀ ਅਚਾਨਕ ਐਕਸੀਡੈਂਟ ਹੋਣ ਕਾਰਨ ਕਈ ਬੰਦਿਆਂ ਦੀ ਦੁਰਘਟਨਾ 'ਚ ਜਾਨ ਚਲੀ ਜਾਂਦੀ ਹੈ, ਕਿਉਂਕਿ ਦੂਰ ਪੈ ਜਾਂਦਾ ਸੰਗਰੂਰ ਵੀ ਆਪਾਂ ਨੂੰ। ਹੁਣ ਇੱਥੇ ਐਮਰਜੈਂਸੀ ਸੇਵਾਵਾਂ ਮਿਲ ਜਾਣਗੀਆਂ, ਜਿਹਦੇ ਨਾਲ ਉਹਨਾਂ ਦੀ ਜਾਨ ਬਚਾਈ ਜਾ ਸਕਦੀ।
ਇਹ ਹੱਬ ਪੈਂਦੀ ਹੈ ਦਿੜਬਾ ਮੰਡੀ।
ਇੱਥੇ ਲਵੇ ਲਾਣੇ ਕੋਈ ਐਸਾ ਹਸਪਤਾਲ ਨਹੀਂ ਜਿਹੜੇ ਕਿ ਮਰੀਜ਼ ਦੀ ਸੰਭਾਲ ਹੋ ਸਕੇ। ਸੋ ਚਾਈਨਾ ਹਸਪਤਾਲ ਜਿਹੜਾ ਬਹੁਤ ਪੁਰਾਣਾ ਹਸਪਤਾਲ ਹੈ। ਹੁਣ ਤਾਂ ਸਾਡੇ ਕਰਮ ਖੁੱਲ ਗਏ, ਡਾਕਟਰ ਕਿਰਪਾਲ ਜੀ ਸਾਡੇ ਹਸਪਤਾਲ ਦੇ ਵਿੱਚ ਆ ਗਏ। ਇਹੀ ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਕਿਉਂਕਿ ਡਾਕਟਰ ਸਾਹਿਬ ਜਿਹੜੇ ਕਿਰਪਾਲ ਸਿੰਘ ਜੀ ਨੇ, ਇਹਨਾਂ ਦਾ ਬਹੁਤ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਕਹਿ ਲਈਏ ਕਿ ਨਾਂ ਚੱਲਦਾ ਹੈ। ਇਸ ਹਸਪਤਾਲ ਨੂੰ ਬਹੁਤ ਵੱਡੇ ਭਾਗ ਲੱਗੇ ਔਰ ਮੈਂ ਸਾਰੇ ਦਿੜਬਾ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਜਿਹੜਾ ਡਰਾਈਵਰੀ ਕੇਸ ਹੈ ਜਾਂ ਹੋਰ ਕੋਈ ਵੀ ਮਰੀਜ਼ ਹੈ, ਉਰੇ ਹਰ ਚੀਜ਼ ਦਾ ਇਲਾਜ ਹੁੰਦਾ ਹੈ, ਉਰੇ ਪਹੁੰਚੋ। ਔਰ ਮੈਂ ਡਾਕਟਰ ਸਾਹਿਬ ਨੂੰ ਵੀ ਬੇਨਤੀ ਕਰੀ, ਅਸੀਂ ਲਗਭਗ ਸਾਰੀ ਪੰਚਾਇਤ ਨੇ ਬੇਨਤੀ ਕਰੀ ਹੈ ਵੀ ਜਿਹੜੀ ਫੀਸ ਹੈ ਉਹ ਕੁਝ ਲੋਕਾਂ ਤੋਂ, ਗਰੀਬ ਲੋਕਾਂ ਤੋਂ ਕੁਝ ਦੇਖ ਕੇ ਲਈ ਜਾਵੇ। ਡਾਕਟਰ ਸਾਹਿਬ ਨੇ ਇਸ ਗੱਲ ਦੀ ਜੈਸ ਕੀਤੀ ਹੈ। ਸੋ ਮੈਂ ਡਾਕਟਰ ਸਾਹਿਬ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਦਿੜਬਾ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਇਹ ਹਸਪਤਾਲ ਸਾਡੇ ਕਰਮ ਖੁੱਲ ਗਏ ਦਿੜਬੇ ਦੇ, ਕਿ ਸਾਨੂੰ ਬਹੁਤ ਵੱਡੀ ਪ੍ਰੋਬਲਮ ਸੀ, ਜਿਵੇਂ ਬੱਚਾ ਜੱਚਾ ਦੀ ਸਾਨੂੰ ਸੰਗਰੂਰ ਭੱਜਣਾ ਪੈਂਦਾ ਸੀ, ਪਟਿਆਲੇ ਭੱਜਣਾ ਪੈਂਦਾ ਸੀ। ਹੁਣ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ, ਇੱਥੇ ਸਾਡੇ ਹਸਪਤਾਲ ਖੁੱਲ ਗਿਆ।